ਕਹਿੰਦੇ ਨੇ ਅੰਮੀ ਦੇ ਪੇਕਿਆਂ ਦਾ ਉਹ ਪਿੰਡ ਜਿਹਨੂੰ ਕਹਿੰਦੇ ਨੇ ਨਾਨਕਾ, ਸ਼ਬਦ ਸੁਣ ਕੇ ਹੀ ਆਪਣੇ ਨਾਨੇ ਨਾਨੀ, ਆਪਣੇ ਮਾਮੇ ਮਾਮੀਆਂ, ਮਾਸੀਆਂ ਦਾ ਪਿਆਰ ਯਾਦ ਆ ਜਾਂਦਾ, ਇੱਕ ਖਿੱਚ ਦਾ ਕੇਂਦਰ ਬਣ ਜਾਂਦਾ। ਮੈਂ ਕਹਿੰਦੀ ਰਾਜਸਥਾਨ ਦੇ ਵਿੱਚ ਸ਼ਿਵਾਨੀ ਨਾਮ ਦੀ ਧੀ ਬੜੀ ਲੱਕੀ ਹੈ, ਜਿਹਦੇ ਨਾਨਿਆਂ ਨੇ, ਜਿਹਦੇ ਮਾਮੇ ਨੇ ਉਹਨੂੰ ਕਰੋੜਾਂ ਦੇ ਨਾਲ ਨਵਾਜ਼ ਦਿੱਤਾ ਵਿਆਹ ਤੇ।
1 ਕਰੋੜ 11 ਲੱਖ।
ਬਿਲਕੁਲ, ਮੈਨੂੰ ਲੱਗਦਾ ਸਿਰਫ ਇੱਕ ਸ਼ਿਵਾਨੀ ਨਹੀਂ, ਜਿੰਨੀਆਂ ਵੀ ਕੁੜੀਆਂ ਨੇ ਜਿਨ੍ਹਾਂ ਕੋਲ ਮਾਮੇ ਨੇ, ਉਹ ਬੜੇ ਲੱਕੀ ਨੇ। ਮੇਰੇ ਫੇਸ ਤੇ ਵੀ ਸਮਾਈਲ ਆਈ ਮਾਮਿਆਂ ਦਾ ਨਾਮ ਸੁਣ ਕੇ, ਕਿਉਂਕਿ ਮਾਮਿਆਂ ਦਾ ਪਿਆਰ ਹੀ ਇਦਾਂ ਦਾ ਹੁੰਦਾ। ਮੈਂ ਬੈਠੀ ਬੈਠੀ ਸੀ ਤੇ ਜਦੋਂ ਮੈਂ ਸ਼ਿਵਾਨੀ ਦੀ ਸਟੋਰੀ ਦੇਖੀ, ਜਿਹਦੇ ਮਾਮੇ ਨੇ 1 ਕਰੋੜ 11 ਲੱਖ ਦਾ ਸ਼ਗਨ ਉਸਦੇ ਵਿਆਹ ਦੇ ਵਿੱਚ ਪਾਇਆ, ਤੇ ਮੈਨੂੰ ਇੰਜ ਲੱਗਾ ਕਿ ਸਾਡਾ ਪਿਆਰ ਕਿਤੇ ਨਾ ਕਿਤੇ ਨਾਨਕਿਆਂ ਨਾਲ ਬਾਹਲਾ ਹੀ ਹੁੰਦਾ। ਨਾਨਕੇ ਸਾਨੂੰ ਬਾਹਲੇ ਪਿਆਰ ਕਰਦੇ ਆ। ਤੁਸੀਂ ਵੀ ਹੋਗੇ, ਮੈਂ ਵੀ ਹੋ, ਤੁਸੀਂ ਦੇਖਿਆ ਹੋਣਾ ਜਦ ਨਾਨਕੇ ਆਪਾਂ ਜਾਂਦੇ ਆ, ਸਾਡੀ ਨਾਨੀ ਕੋਲ ਪੈਸਾ ਹੋਵੇ ਨਾ ਹੋਵੇ, ਉਹਨੇ ਮੁੱਠ 'ਚ ਮੁੱਠ 'ਚ ਪੈਸਾ ਫੜਾਉਣਾ ਹੀ ਫੜਾਉਣਾ, ਭਾਵੇਂ 5 ਰੁਪਏ ਹੋਵੇ, ਭਾਵੇਂ 10 ਰੁਪਏ ਹੋਵੇ।
ਹੱਥ 'ਚ ਪੈ ਕੇ, ਹਾਂ,
ਮਾਮੇ ਵੀ ਇਸੇ ਤਰੀਕੇ ਨੇ। ਅੱਜ ਤੱਕ ਤੁਸੀਂ ਦੇਖਿਆ ਕਿ ਤੁਹਾਡੇ ਮਾਮੇ ਨੇ ਤੁਹਾਨੂੰ ਟੌਂਟ ਮਾਰਿਆ ਹੋਵੇ ਕਿ ਤੂੰ ਕਿੱਦਾਂ ਦੇ ਕੱਪੜੇ ਪਾਉਂਦੀ, ਤੂੰ ਕਿੱਦਾਂ ਦਾ ਜਾਂਦੀ ਆ? ਹਾਲਾਂਕਿ ਅਸੀਂ ਰਹੇ ਦਾਦਕਿਆਂ ਦੇ ਵਿੱਚ ਆ, ਅਸੀਂ ਪੈਦਾ ਦਾਦਕਿਆਂ ਦੇ ਵਿੱਚ ਹੋਏ ਆ, ਚਾਚੇ ਤਾਇਆਂ ਦੇ ਵਿੱਚ ਰਹੇ ਆ, ਪਰ ਕਿਤੇ ਨਾ ਕਿਤੇ ਚਾਚੇ ਤਾਇਆਂ ਦੇ ਨਾਲ ਵੱਡੇ ਹੋ ਕੇ ਵੀ ਸ਼ਾਇਦ ਉਹ ਥੋੜਾ ਖਟਾਸ ਆ ਜਾਂਦੀ ਹੈ, ਪਰ ਮਾਮਿਆਂ ਦੇ ਨਾਲ ਮੈਨੂੰ ਲੱਗਦਾ ਕਦੀ ਉਹ ਖਟਾਸ ਨਹੀਂ ਆਉਂਦੀ।
ਉਹ ਤਾਂ ਹਮੇਸ਼ਾ ਖਿੱਚਦੇ ਆਪਣੇ ਵੱਲ ਨੂੰ, ਪਿਆਰ ਦੇ ਨਾਲ ਹਮੇਸ਼ਾ ਯਾਦ ਕੀਤੇ ਜਾਂਦੇ ਆ ਕਿ ਹਾਂ।
ਮੈਂ ਬੈਠੀ ਬੈਠੀ ਸੀ, ਕਹਾਵਤ ਪੜ੍ਹ ਰਹੀ ਸੀ ਤੇ ਲਿਖਿਆ ਹੋਇਆ ਸੀ ਕਿ ਨਾਨਕਿਆਂ ਦਾ ਪਿੰਡ ਤੀਰਥ ਵਰਗੀ ਥਾਂ ਹੁੰਦੀ ਹੈ, ਮਾਮੇ ਮਾਮੀਆਂ ਦਾ ਮੋਹ ਅੱਥਰਾ, ਨਾਨੀ ਜਿਹੜੀ ਹੈ ਉਹ ਠੰਡੀ ਬੋਹੜ ਦੀ ਛਾਂ ਹੁੰਦੀ ਹੈ। ਸੋ ਲੱਗਦਾ ਹੈ ਕਿ ਨਾਨਕਾ ਅਜਿਹਾ ਪਰਿਵਾਰ ਹੈ ਜੋ ਸਾਡੇ ਤੋਂ ਹਮੇਸ਼ਾ ਮੋਹ ਲੁਟਾਉਂਦਾ ਹੈ, ਹਮੇਸ਼ਾ ਪਿਆਰ ਲੁਟਾਉਂਦਾ ਹੈ, ਹਮੇਸ਼ਾ ਇਹ ਸੋਚਦਾ ਹੈ ਕਿ ਜਿਹੜਾ ਸਾਡੇ ਭੈਣ ਦਾ ਘਰ ਹੈ ਉਹ ਹਮੇਸ਼ਾ ਵਸਦਾ ਰਵੇ। ਸੋ ਨਾਨਕਿਆਂ ਦੇ ਲਈ, ਜਿਹੜੇ ਨਾਨਕਿਆਂ ਨੂੰ ਬੜਾ ਪਿਆਰ ਕਰਦੇ ਨੇ, ਮਾਮੇ ਮਾਮੀਆਂ ਨੂੰ ਪਿਆਰ ਕਰਦੇ ਨੇ, ਤੇ ਉਹ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਮਾਮਿਆਂ ਨੂੰ ਟੈਗ ਜ਼ਰੂਰ ਕਰਿਓ। ਜਿਹੜੇ ਮੰਨਦੇ ਨੇ ਕਿ ਉਹਨਾਂ ਦੇ ਮਾਮੇ ਜੇਕਰ ਉਹਨਾਂ ਦੇ ਕੋਲ ਹੈਗੇ ਨੇ ਤੇ ਉਹ ਬੜੇ ਲੱਕੀ ਨੇ। ਆਪਣੇ ਮਾਮੇ ਦਾ ਨਾਮ ਲਿਖ ਕੇ ਤੁਸੀਂ ਟੈਗ ਵੀ ਕਰ ਸਕਦੇ।